ਤਿੰਨ ਸਿੰਘ ਸਾਹਿਬਾਨਾਂ ਦੀ meeting ਹੋ ਰਹੀ ਹੈ। ਤਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਘਰ meeting ਨੂੰ ਲੈ ਕੇ ਖਬਰ ਹੈ। SGPC ਪ੍ਰਧਾਨ ਵੀ ਦੱਸਦੇ ਕਿ meeting ਦੇ ਵਿੱਚ ਮੌਜੂਦ ਨੇ ਔਰ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੀ ਪਹੁੰਚਣਗੇ ਔਰ ਸਿੰਘ ਸਾਹਿਬਾਨਾਂ ਦੇ ਕੋਲ ਵਿਚਾਰ ਅਧੀਨ ਹੈ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਔਰ ਉਸ ਨੂੰ ਲੈ ਕੇ ਫੈਸਲਾ ਹੋਣਾ ਅਜੇ ਬਾਕੀ ਹੈ। ਔਰ ਇਸ ਦੇ ਵਿਚਾਲੇ ਇਹ ਵੱਡੀ ਬੈਠਕ ਪੰਥਕ ਸਿਆਸਤ ਦੇ ਵਿੱਚ ਇਸ ਵੇਲੇ ਹਲਚਲ ਨਜ਼ਰ ਆ ਰਹੀ ਹੈ। ਤਿੰਨ ਸਿੰਘ ਸਾਹਿਬਾਨਾਂ ਦੀ ਬੈਠਕ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਹਾਲਾਂਕਿ ਹੁਣ ਤੋਂ ਕੁਝ ਘੰਟੇ ਪਹਿਲਾਂ rajoana ਕਲਾਂ ਦੇ ਵਿੱਚ ਸਨ, ਪਿੰਡ ਦੇ ਵਿੱਚ ਸਨ ਲੁਧਿਆਣਾ, ਜਿੱਥੇ ਬਲਵੰਤ ਸਿੰਘ rajoana ਪਹੁੰਚੇ ਸੀ। ਉੱਥੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੋਂ ਇਲਾਵਾ SGPC ਪ੍ਰਧਾਨ ਵੀ ਸੀ ਔਰ ਹੋਰ ਜਿਹੜੇ ਅਕਾਲੀ ਆਗੂ ਵੀ ਨਜ਼ਰ ਆ ਰਹੇ ਸਨ। ਤਾਂ ਹੁਣ ਇਹ ਖਬਰ ਆ ਰਹੀ ਹੈ ਕਿ meeting ਹੋ ਰਹੀ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਘਰ meeting ਨੂੰ ਲੈ ਕੇ ਖਬਰ ਹੈ ਔਰ meeting ਦੇ ਵਿੱਚ ਦੱਸਦੇ ਕਿ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੀ ਸ਼ਾਮਲ ਨੇ। ਸਿੰਘ ਸਾਹਿਬਾਨਾਂ ਦੇ ਕੋਲ ਇਹ ਸਾਰਾ ਮਾਮਲਾ ਸੁਖਬੀਰ ਸਿੰਘ ਬਾਦਲ ਦਾ ਪੈਂਡਿੰਗ ਹੈ। ਹਾਲਾਂਕਿ ਜ਼ਿਕਰਯੋਗ ਹੈ ਕਿ ਪਿਛਲੇ ਦਿਨਾਂ 'ਚ ਵਰਕਿੰਗ ਕਮੇਟੀ ਦੀ ਬੈਠਕ ਹੁੰਦੀ ਹੈ ਸ਼੍ਰੋਮਣੀ akali dal ਦੀ, ਜਿਸ ਦੇ ਵਿੱਚ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਨੇ ਜਿਸ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਪਹੁੰਚੇ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਘਰ। ਤਿੰਨ ਸਿੰਘ ਸਾਹਿਬਾਨਾਂ ਦੀ ਇਹ meeting ਹੈ ਔਰ ਸਿੱਧੇ ਤੌਰ ਤੇ ਇਸ ਨੂੰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਰਿਜ਼ਾਈਨ ਕੀਤਾ ਗਿਆ ਉਸ ਦੇ ਨਾਲ ਵੀ ਜੋੜ ਕੇ ਵੇਖਿਆ ਜਾ ਸਕਦਾ ਹੈ ਔਰ ਕਿਸ ਤਰੀਕੇ ਦੇ ਨਾਲ ਰਹੇਗਾ।
ਚੱਲ ਕੇ ਸ਼ੋਰ
ਤਾਂ ਸਿੱਧਾ ਰੁਖ ਕਰਾਂਗੇ, ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਮੌਜੂਦ ਨੇ। ਰਾਜੀਵ, ਕੀ ਕੁਝ ਇਸ ਸਮੇਂ ਦੀ ਖਬਰ, ਕਿਉਂਕਿ ਵਾਕਈ ਵੱਡੀ ਖਬਰ ਹੈ ਜਿਸ ਤਰੀਕੇ ਦੇ ਨਾਲ ਇੱਕਦਮ ਬੈਠਕ ਬੁਲਾਈ ਗਈ ਹੈ, ਕਿ ਇਸ ਨੂੰ ਐਮਰਜੈਂਸੀ meeting ਕਹਿ ਸਕਦੇ ਹਾਂ?
ਆ ਬਿਲਕੁਲ ਗੁਰਜੋਤ, ਇਸ ਨੂੰ ਸਿੱਧੇ ਤੌਰ ਤੇ ਐਮਰਜੈਂਸੀ meeting ਹੀ ਕਿਹਾ ਜਾ ਸਕਦਾ, ਕਿਉਂਕਿ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਦੁਪਹਿਰ ਵੇਲੇ ਲੁਧਿਆਣਾ ਦੇ ਵਿੱਚ ਮੌਜੂਦ ਸੀ ਔਰ ਲੁਧਿਆਣਾ ਤੋਂ ਸਿੱਧਾ ਉਹ ਆਪਣੀ ਰਿਹਾਇਸ਼ ਤੇ ਪਹੁੰਚਦੇ ਨੇ। ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਾਣਕਾਰੀ ਮਿਲ ਰਹੀ ਹੈ ਕਿ ਉਹ ਵੀ ਦੁਬਈ ਤੋਂ ਸਿੱਧਾ ਅੰਮ੍ਰਿਤਸਰ ਲੈਂਡ ਕਰਨ ਤੋਂ ਬਾਅਦ, ਅਕਾਲ ਤਖਤ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਇਸ ਵੇਲੇ ਗਿਆਨੀ ਰਘਬੀਰ ਸਿੰਘ ਦੀ ਰਿਹਾਇਸ਼ ਦੇ ਵਿੱਚ ਉੱਤੇ ਮੌਜੂਦ ਨੇ। ਇਸ ਤੋਂ ਇਲਾਵਾ ਗਿਆਨੀ ਸੁਲਤਾਨ ਸਿੰਘ, ਤਾਂ ਤਿੰਨਾਂ ਤਖਤਾਂ ਦੇ ਜਿਹੜੇ ਤਿੰਨ ਤਖਤ punjab ਦੇ ਅੰਦਰ ਮੌਜੂਦ ਨੇ, ਉਹਨਾਂ ਤਖਤਾਂ ਦੇ ਜਥੇਦਾਰ ਇਸ ਵੇਲੇ ਇੱਕ meeting ਕਰ ਰਹੇ ਨੇ।
ਹੂੰ
ਇਸ ਤੋਂ ਇਲਾਵਾ ਜਿਹੜੀ ਜਾਣਕਾਰੀ ਮਿਲੀ ਹੈ ਕਿ ਬਲਵਿੰਦਰ ਸਿੰਘ ਭੂੰਦੜ, ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਕੱਲ ਰਾਤ ਹੀ ਦਰਬਾਰ ਸਾਹਿਬ ਪਹੁੰਚੇ ਸੀ, ਉਹਨਾਂ ਵੱਲੋਂ ਮੱਥਾ ਟੇਕਿਆ ਗਿਆ, ਤਾਂ ਇਸ ਵੇਲੇ ਉਹ ਵੀ ਉਸ meeting ਦੇ ਵਿੱਚ ਮੌਜੂਦ ਨੇ। ਇੱਕ ਪਾਸੇ ਤਾਂ sukhbir badal ਵਾਲਾ ਮਾਮਲਾ ਹੈ, ਦੂਸਰੇ ਪਾਸੇ ਜੇਕਰ ਅੱਜ ਦੀ ਜਿਹੜੀ ਤਾਜ਼ਾ ਘਟਨਾਕ੍ਰਮ ਦੀ ਅਸੀਂ ਗੱਲ ਕਰਦੇ ਹਾਂ ਤਾਂ ਬਲਵੰਤ ਸਿੰਘ rajoana ਉੱਥੇ ਪਹੁੰਚਦੇ ਨੇ ਆਪਣੇ ਭਰਾ ਦੇ ਭੋਗ ਦੇ ਸਮਾਗਮ ਦੇ ਵਿੱਚ, ਔਰ ਉਸ ਅੰਤਿਮ ਅਰਦਾਸ ਵੇਲੇ ਜਦੋਂ ਬਿਕਰਮ ਸਿੰਘ ਮਜੀਠੀਆ ਉੱਥੇ ਨਜ਼ਰ ਆਇਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਥੇ ਮੌਜੂਦ ਸੀ, ਤਾਂ ਇਹ ਵੀ ਕਿਹਾ ਜਾ ਰਿਹਾ ਕਿ ਅੱਜ ਹੋ ਸਕਦਾ ਹੈ ਕਿ rajoana ਵੱਲੋਂ ਕੋਈ ਗੱਲ ਕੀਤੀ ਗਈ ਹੋਵੇ, ਕੋਈ ਮੰਗ ਐਸੀ ਰੱਖੀ ਗਈ ਹੋਵੇ ਜਿਸ ਨੂੰ ਲੈ ਕੇ ਅੱਜ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ।
ਹੂੰ ਹੂੰ
ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਜਦੋਂ ਅਸਤੀਫਾ ਆਉਂਦਾ ਹੈ, ਉਸ ਤੋਂ ਬਾਅਦ ਲਗਾਤਾਰ ਅਸਤੀਫਿਆਂ ਦੀ ਝੜੀ ਲੱਗਦੀ ਹੈ, ਤਾਂ ਇਸ ਵਿਚਾਲੇ ਦੋ ਹਿੰਦੂ ਚਿਹਰੇ ਜਿਹੜੇ ਨੇ ਉਹ ਵੀ ਅਸਤੀਫਾ ਦੇ ਦਿੰਦੇ ਨੇ ਔਰ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੀ ਪੰਥਕ ਮਰਿਆਦਾ ਦੇ ਮੁਤਾਬਕ ਜੋ ਕੁਝ ਵੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਇਸ ਵਿਚਾਲੇ ਉਹਨਾਂ ਨੂੰ ਇਸ ਚੀਜ਼ ਦੀ ਜ਼ਿਆਦਾ ਸਮਝ ਨਹੀਂ ਹੈ, ਤਾਂ ਇਸ ਕਰਕੇ ਉਹ ਆਪਣੇ ਆਪ ਨੂੰ ਇਸ ਤੋਂ ਪਾਸੇ ਕਰਨ ਦਾ ਉਹਨਾਂ ਵੱਲੋਂ ਫੈਸਲਾ ਲਿਆ ਗਿਆ।
ਹੂੰ
ਤਾਂ ਹੁਣ ਜਿਹੜੀ meeting ਹੋ ਰਹੀ ਹੈ, ਕਿਉਂਕਿ meeting ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਨੇ, ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਨੇ, ਪਰ ਕਿਉਂਕਿ ਇੱਕ ਹੰਗਾਮੀ meeting ਇਸ ਨੂੰ ਕਿਹਾ ਜਾ ਸਕਦਾ ਹੈ ਔਰ ਵੱਡੀ ਗੱਲ ਹੈ ਕਿ ਤਿੰਨ ਤਖਤਾਂ ਦੇ ਜਥੇਦਾਰ ਉਸ ਦੇ ਵਿੱਚ ਮੌਜੂਦ ਨੇ, akali dal ਦੇ ਕਾਰਜਕਾਰੀ ਪ੍ਰਧਾਨ ਉਸ ਦੇ ਵਿੱਚ ਮੌਜੂਦ ਨੇ ਔਰ sukhbir badal akali dal ਦੇ ਪ੍ਰਧਾਨ ਦੇ ਅਹੁਦੇ ਤੋਂ ਪਹਿਲਾਂ ਹੀ ਆਪਣਾ ਅਸਤੀਫਾ ਦੇ ਚੁੱਕੇ ਨੇ। ਕਿਉਂਕਿ ਹੁਣ ਤਾਂ ਚਰਚਾਵਾਂ ਇਹ ਸੀ ਕਿ sukhbir badal ਵੱਲੋਂ ਇਹ ਆ ਕੇ ਮੰਗ ਵੀ ਕੀਤੀ ਜਾ ਚੁੱਕੀ ਹੈ ਅਕਾਲ ਤਖਤ ਸਾਹਿਬ ਵਿਖੇ ਲਿਖਤੀ ਰੂਪ ਦੇ ਵਿੱਚ ਕਿ ਉਹਨਾਂ ਨੂੰ ਜਿਹੜੀ ਧਾਰਮਿਕ ਸਜ਼ਾ ਸੁਣਾਈ ਜਾਣੀ ਹੈ, ਕਿਉਂਕਿ ਤਨਖਾਹੀਆ ਕਰਾਰ ਉਹਨਾਂ ਨੂੰ ਦੇ ਦਿੱਤਾ ਜਾ ਚੁੱਕਾ ਹੈ ਔਰ ਹੁਣ ਅੱਗੇ ਜਿਹੜੀ ਕਾਰਵਾਈ ਹੋਣੀ ਹੈ ਕਿ ਧਾਰਮਿਕ ਸਜ਼ਾ ਕਿਸ ਤਰੀਕੇ ਦੀ ਸੁਣਾਈ ਜਾਵੇ, ਕਿਉਂਕਿ ਕਈ ਤਰ੍ਹਾਂ ਦੀਆਂ ਮੰਗਾਂ ਆ ਰਹੀਆਂ ਸੀ।
ਹੂੰ
ਪਹਿਲਾਂ ਇਹ ਵੀ ਖੁੱਲੇ ਤੌਰ ਤੇ ਭਾਵੇਂ ਉਹ ਅਕਾਲੀ ਸੁਧਾਰ ਲਹਿਰ ਦੇ ਆਗੂ ਹੋਣ ਜਾਂ ਬਾਗੀ ਧੜੇ ਦੀ ਅਸੀਂ ਗੱਲ ਕਰੀਏ, ਤਾਂ ਉਹਨਾਂ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ sukhbir badal ਨੂੰ akali dal ਤੋਂ ਲਾਂਭੇ ਕਰ ਦੇਣਾ ਚਾਹੀਦਾ।
ਹੂੰ ਹੂੰ
ਤਾਂ ਉਹ ਪਹਿਲ ਕਦਮੀ ਅਸੀਂ ਕਹਿ ਸਕਦੇ ਕਿ sukhbir badal ਵੱਲੋਂ ਕੀਤੀ ਗਈ।
ਪਰ ਇਸ ਸਭ ਦੇ ਵਿਚਾਲੇ ਦੇਖੋ, ਅੱਜ ਤਾਜ਼ਾ ਅਸੀਂ ਗੱਲ ਕੀਤੀ ਜਾਵੇ ਤਾਂ ਸਾਰਾ ਦਿਨ ਜਿਸ ਤਰੀਕੇ ਦੇ ਨਾਲ rajoana ਹੋਰੀ ਆਏ, ਉਹਨਾਂ ਤੇ ਨਜ਼ਰ ਰਹੀ, ਬੁਲਾਰੇ ਸਨ, ਬੋਲੇ ਵੀ ਉਹ, ਉਸ ਦੇ ਵਿੱਚ ਉਹਨਾਂ ਨੇ ਜ਼ਰੂਰ ਜ਼ਿਕਰ ਕੀਤਾ।
ਹਾਲਾਂਕਿ
ਹਾਲਾਂਕਿ ਇਸ ਨੂੰ ਅਸੀਂ ਸਿੱਧੇ ਤੌਰ ਤੇ ਜੋੜ ਕੇ ਨਹੀਂ ਵੇਖ ਸਕਦੇ ਰਾਜੀਵ, ਪਰ ਸਿੱਧੇ ਤੌਰ ਤੇ ਵੇਖਿਆ ਜਾ ਸਕਦਾ ਹੈ। ਹਾਲਾਂਕਿ ਉਹਨਾਂ ਨੇ ਸ਼੍ਰੋਮਣੀ akali dal akali dal ਦਾ ਜ਼ਿਕਰ ਨਹੀਂ ਕੀਤਾ, ਪਰ sgpc ਦਾ ਜ਼ਰੂਰ ਜ਼ਿਕਰ ਕੀਤਾ ਕਿ ਉਸ ਦੀ ਵਜ੍ਹਾ ਦੇ ਨਾਲ ਅੱਜ ਇੱਥੇ ਖੜੇ ਨੇ। ਪਰ ਇੱਕ ਗੱਲ ਉਹਨਾਂ ਨੇ ਕਹੀ ਹੈ ਕਿ ਹਾਵੀ ਹੋ ਰਹੇ ਨੇ ਇਸ ਵੇਲੇ ਸਿੱਖ ਪੰਥ ਤੇ, ਤਾਂ ਉਹ ਸਾਰੀਆਂ ਸ਼ਕਤੀਆਂ ਨੂੰ ਆਪਾਂ ਨੂੰ ਲੋੜ ਹੈ ਕਿ ਅਸੀਂ ਡਟ ਕੇ ਲੜੀਏ। ਇੱਕ ਇਹ ਵੀ ਮਸਲਾ ਹੈ। ਔਰ ਦੂਸਰੇ ਪਾਸੇ ਇੱਕਦਮ ਤੋਂ ਅਜਿਹੀ meeting, ਕਿਉਂਕਿ ਅਜਿਹੀ ਕੋਈ ਪਹਿਲਾਂ ਜਾਣਕਾਰੀ ਹੈ ਨਹੀਂ ਸੀ ਰਾਜੀਵ ਕਿ ਅਜਿਹੀ meeting ਹੋਣ ਜਾ ਰਹੀ ਹੈ, ਤੁਰੰਤ ਪ੍ਰਭਾਵ ਦੇ ਨਾਲ ਇਹ meeting ਸੱਦਣਾ।
ਹੂੰ ਆ ਬਿਲਕੁਲ ਗੁਰਜੋਤ, ਪਹਿਲਾਂ ਤੋਂ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਕੋਈ meeting ਰੱਖੀ ਜਾਣੀ ਹੈ, ਕਿਉਂਕਿ ਜੇਕਰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਵੇ ਤਾਂ ਉਸ ਬਾਰੇ ਪਹਿਲਾਂ ਤੋਂ ਜਾਣਕਾਰੀ ਹੁੰਦੀ ਹੈ, ਕਿਉਂਕਿ ਉਸ meeting ਦੇ ਵਿੱਚ ਬਹੁਤ ਸਾਰੇ ਮਸਲੇ ਵਿਚਾਰੇ ਜਾਂਦੇ ਨੇ, ਬਹੁਤ ਸਾਰੇ ਲੋਕਾਂ ਨੂੰ ਉਸ ਦੇ ਵਿੱਚ ਤਲਬ ਕੀਤਾ ਜਾਂਦਾ।
ਹੂੰ
ਪਰ ਇਸ ਤਰੀਕੇ ਦੀ ਕੋਈ ਵੀ ਇਹ meeting ਨਹੀਂ ਹੈ, ਕਿਉਂਕਿ ਜੇਕਰ ਪੰਜ ਸਿੰਘ ਸਾਹਿਬਾਨਾਂ ਦੀ ਜਾਂ ਫਿਰ ਸਿਰਫ ਸਿੰਘ ਸਾਹਿਬਾਨਾਂ ਦੀ meeting ਹੋਵੇ ਤਾਂ ਉਸ ਦੇ ਵਿੱਚ ਕੋਈ ਸਿਆਸੀ ਆਗੂ ਜੋ ਹੈ ਉਹ ਸ਼ਾਮਿਲ ਨਹੀਂ ਹੁੰਦਾ।
ਹੂੰ
ਤਾਂ akali dal ਦੇ ਪ੍ਰਧਾਨ ਦਾ ਇਸ meeting ਦੇ ਵਿੱਚ ਸ਼ਾਮਲ ਹੋਣ ਦਾ ਕਿਤੇ ਨਾ ਕਿਤੇ ਉਸ ਪਾਸੇ ਇਸ਼ਾਰਾ ਜ਼ਰੂਰ ਕਰਦਾ ਕਿ ਬਲਵੰਤ ਸਿੰਘ rajoana ਵੱਲੋਂ ਅੱਜ ਜੋ ਕੁਝ ਵੀ ਕਿਹਾ ਗਿਆ ਹੋਵੇ, ਹਾਲਾਂਕਿ ਜੋ ਕੁਝ ਸਟੇਜ ਦੇ ਉੱਤੇ ਕਿਹਾ ਗਿਆ ਉਹ ਤਾਂ ਮੀਡੀਆ ਦੇ ਵਿੱਚ ਨਸ਼ਰ ਹੋ ਚੁੱਕਿਆ, ਉਹ ਹਰ ਕਿਸੇ ਨੇ ਸੁਣਿਆ ਵੀ ਹੈ, ਪਰ ਜਾਣਕਾਰੀ ਮਿਲ ਰਹੀ ਹੈ ਕਿ ਬਲਵੰਤ ਸਿੰਘ rajoana ਵੱਲੋਂ ਕੁਝ ਗੁਪਤ ਰੂਪ ਦੇ ਵਿੱਚ ਵੀ ਜਾਂ ਕੋਈ ਮੰਗ ਰੱਖੀ ਗਈ ਹੈ ਜਾਂ ਕੋਈ ਵੱਡਾ ਫੈਸਲਾ ਲੈਣ ਬਾਰੇ ਕੋਈ ਗੱਲ ਕਹੀ ਗਈ ਹੈ, ਤਾਂ ਉਸ ਨੂੰ ਲੈ ਕੇ ਵੀ ਵਿਚਾਰ ਚਰਚਾ ਹੋ ਸਕਦਾ ਕਿ ਪ੍ਰੀਤ ਸਿੰਘ ਜਾਂ ਗਿਆਨੀ ਰਘਬੀਰ ਸਿੰਘ ਜਾਂ ਫਿਰ ਬਲਵਿੰਦਰ ਸਿੰਘ ਭੂੰਦੜ ਕੋਈ ਗੱਲਬਾਤ ਕਰਦੇ ਨੇ ਜਾਂ ਨਹੀਂ, ਇਹ ਆਪ ਵਿੱਚ ਅਹਿਮ ਹੋਏਗਾ ਦਮ ਦੇ ਨਾਲ ਇਕੱਤਰ ਹੋਣਾ।
ਹੂੰ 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 ਹੂੰ
ਔਰ ਵੱਡੀ ਗੱਲ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਲੁਧਿਆਣਾ ਦੇ ਵਿੱਚ ਮੌਜੂਦ ਸੀ, ਬਲਵੰਤ ਸਿੰਘ rajoana ਜਿਸ ਆਪਣੇ ਭਰਾ ਦੇ ਭੋਗ ਸਮਾਗਮ ਦੇ ਵਿੱਚ ਪਹੁੰਚੇ ਸੀ, ਉੱਥੋਂ ਸਿੱਧਾ ਗਿਆਨੀ ਰਘਬੀਰ ਸਿੰਘ ਅੰਮ੍ਰਿਤਸਰ ਪਹੁੰਚਦੇ ਨੇ।
ਜੀ
ਔਰ ਦੂਸਰੇ ਪਾਸੇ ਜੋ ਜਾਣ ਮਿਲ ਰਹੀ ਹੈ ਕਿ ਹਰਪ੍ਰੀਤ ਸਿੰਘ ਵੀ ਵਿਦੇਸ਼ ਦੇ ਵਿੱਚ ਸਨ ਔਰ ਵਿਦੇਸ਼ ਤੋਂ ਸਿੱਧਾ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਲੈਂਡ ਕਰਨ ਤੋਂ ਬਾਅਦ ਸਿੱਧਾ ਉਹ ਦਰਬਾਰ ਸਾਹਿਬ ਪਹੁੰਚ ਜਾਂਦੇ ਰਹੇ। ਔਰ ਦਰਬਾਰ ਸਾਹਿਬ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਉਹ ਗਿਆਨੀ ਰਘਬੀਰ ਸਿੰਘ ਦੀ ਜਿਹੜੀ ਰਿਹਾਇਸ਼ ਹੈ ਹਰਮੰਦਰ ਸਾਹਿਬ ਕੰਪਲੈਕਸ ਦੇ ਵਿੱਚ, ਤਾਂ ਉੱਥੇ ਉਹ ਪਹੁੰਚਦੇ ਨੇ।
ਹੂੰ
ਤਾਂ ਉੱਥੇ ਇਹ meeting ਜਿਹੜੀ ਹੈ ਉਹ ਇਸ ਵੇਲੇ ਚੱਲ ਰਹੀ ਹੈ।
ਹੂੰ
meeting ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਚਰਚਾ ਹੁੰਦੀ ਹੈ, ਕੋਈ ਲਿਖਤੀ ਬਿਆਨ ਜਥੇਦਾਰਾਂ ਦੇ ਵੱਲੋਂ ਜਾਰੀ ਕੀਤਾ ਜਾਂਦਾ ਜਾਂ ਫਿਰ ਬਲਵਿੰਦਰ ਸਿੰਘ ਭੂੰਦੜ ਵੱਲੋਂ ਆ ਕੇ ਇਸ meeting ਬਾਰੇ ਕੋਈ ਜਾਣਕਾਰੀ ਦਿੱਤੀ ਜਾਂਦੀ ਹੈ, ਇਸ ਬਾਰੇ ਇੰਤਜ਼ਾਰ ਕਰਨਾ ਹੋਏਗਾ। ਪਰ ਫਿਲਹਾਲ ਸਪਸ਼ਟ ਤੌਰ ਤੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇਸ meeting ਦਾ ਮੁੱਖ ਏਜੰਡਾ ਕੀ ਹੈ, ਕਿਉਂਕਿ ਇਸ ਵੇਲੇ ਪੰਥਕ ਹਾਲਾਤਾਂ ਦੀ ਗੱਲ ਕਰੀਏ ਜਾਂ ਪੰਥਕ ਸਰਗਰਮੀਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਐਸੇ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਦੁਨੀਆ ਭਰ ਦੇ ਸਿੱਖਾਂ ਦੀ ਨਜ਼ਰ ਬਣੀ ਹੋਈ ਹੈ।
ਜੀ
ਕਿਉਂਕਿ ਇੱਕ ਪਾਸੇ ਤਾਂ akali dal ਦੇ ਉੱਤੇ ਜਿਹੜਾ ਇਸ ਵੇਲੇ ਪੰਥਕ ਤੇ ਸਿਆਸੀ ਸੰਕਟ ਜਿਹੜਾ ਇਸ ਵੇਲੇ ਛਾਇਆ ਹੋਇਆ ਹੈ, ਉਹ ਕਿਸੇ ਤੋਂ ਲੁਕਿਆ ਨਹੀਂ ਹੈ।
ਹੂੰ
sukhbir badal ਕਿਉਂਕਿ ਅੱਜ ਜਿਮਨੀ ਚੋਣ ਵੀ ਹੋ ਰਹੀ ਹੈ, Dera Baba Nanak ਦੇ ਵਿੱਚ ਅਸੀਂ ਸਵੇਰ ਤੋਂ ਵਿਚਰ ਰਹੇ ਹਾਂ, ਤਾਂ ਲੋਕ ਆਮ ਤੌਰ ਤੇ ਇਹ ਗੱਲਾਂ ਕਰਦੇ ਨੇ ਕਿ akali dal ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਸਿਆਸੀ ਲੜਾਈ ਦੇ ਵਿੱਚੋਂ ਬਾਹਰ ਹੋਇਆ ਹੋਵੇ। ਜਿਮਨੀ ਚੋਣ ਜਿਹੜੀ ਹੈ ਉਹ ਚਾਰੇ ਜਿਮਨੀ ਚੋਣਾਂ akali dal ਦੇ ਵੱਲੋਂ ਨਹੀਂ ਲੜੀਆਂ ਜਾ ਰਹੀਆਂ, ਤਾਂ ਕਿਤੇ ਨਾ ਕਿਤੇ ਹਰ ਇੱਕ ਅਕਾਲੀ ਵਰਕਰ ਦੇ ਦਿਮਾਗ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਨੇ।
ਹੂੰ
ਤਾਂ ਜਿੱਥੇ ਇਹ ਸਵਾਲ ਅਸੀਂ ਕਹੀਏ ਕਿ ਰੁਕਣ ਦਾ ਨਾਂ ਲੈਣ, ਉਸ ਦੇ ਨਾਲ ਇੱਕ ਨਵਾਂ ਸਵਾਲ ਪੈਦਾ ਹੋ ਜਾਂਦਾ ਹੈ ਕਿ ਹੁਣ ਜਿਹੜੀ ਅਸਤੀਫਿਆਂ ਦੀ ਲੜੀ ਸ਼ੁਰੂ ਹੋਈ ਹੈ, ਅਸਤੀਫਿਆਂ ਦੀ ਝੜੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ, ਕਿਉਂਕਿ ਪਹਿਲਾਂ ਐਨ ਕੇ ਸ਼ਰਮਾ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ, ਅੱਜ ਅਨਿਲ ਜੋਸ਼ੀ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ।
ਜੀ ਜੀ ਹੂੰ
ਹਾਲਾਂਕਿ ਇਹ ਦੋ ਹਿੰਦੂ ਚਿਹਰੇ akali dal ਦੇ ਵੱਡੇ ਚਿਹਰੇ ਵਜੋਂ ਦੇਖੇ ਜਾਂਦੇ ਸੀ ਕਿ ਦੋਵੇਂ ਜਿਹੜੇ ਹਿੰਦੂ ਚਿਹਰੇ ਨੇ ਇਹਨਾਂ ਨੂੰ akali dal ਵੱਲੋਂ ਲੋਕ ਸਭਾ ਦੇ ਵਿੱਚ ਟਿਕਟਾਂ ਤੱਕ ਦਿੱਤੀਆਂ ਗਈਆਂ, ਪਰ ਦੋਵਾਂ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਸ meeting ਦਾ ਹੋਣਾ, ਤਾਂ ਬਹੁਤ ਸਾਰੇ ਐਸੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਇਸ meeting ਤੋਂ ਬਾਅਦ ਜੇਕਰ ਕੋਈ ਬਿਆਨ ਜਾਰੀ ਕੀਤਾ ਜਾਂਦਾ ਹੈ ਜਾਂ ਕੋਈ ਸਟੇਟਮੈਂਟ ਮੀਡੀਆ ਦੇ ਸਾਹਮਣੇ ਦਿੱਤੀ ਜਾਂਦੀ ਹੈ, ਕਿਉਂਕਿ ਲਗਾਤਾਰ ਬਹੁਤ ਸਾਰੀਆਂ ਐਸੀਆਂ ਚਰਚਾਵਾਂ ਜਿਹੜੀਆਂ ਨੇ ਹਰ ਰੋਜ਼ ਸੁਣਨ ਨੂੰ ਮਿਲਦੀਆਂ ਨੇ, ਪਰ ਉਹਨਾਂ ਚਰਚਾਵਾਂ ਦੇ ਉੱਤੇ ਵਿਰਾਮ ਉਦੋਂ ਹੀ ਲੱਗੇਗਾ ਜਦੋਂ ਕੋਈ ਫੈਸਲਾ ਲਿਆ ਜਾਏਗਾ।
ਹੂੰ ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਕਿਉਂਕਿ sukhbir badal ਦੇ ਮਾਮਲੇ ਦੇ ਵਿੱਚ ਤਾਂ akali dal ਕਈ ਵਾਰ ਮੰਗ ਵੀ ਰੱਖ ਚੁੱਕਿਆ ਹੈ। ਹਾਲਾਂਕਿ ਜਿਮਨੀ ਚੋਣਾਂ ਤੋਂ ਪਹਿਲਾਂ ਵੀ ਇੱਕ ਵਫਦ ਮਿਲਿਆ ਸੀ, ਪਰ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਫ਼ ਔਰ ਸਪਸ਼ਟ ਕਹਿ ਦਿੱਤਾ ਸੀ ਕਿ ਤਨਖਾਹੀਆ ਦਾ ਮਤਲਬ ਤਨਖਾਹੀਆ ਹੁੰਦਾ, ਚਾਹੇ ਉਹ ਕੋਈ ਵੀ ਹੋਵੇ।
ਹੂੰ ਪਰ ਇਸ ਦੇ ਵਿਚਾਲੇ ਦੇਖੋ ਰਾਜੀਵ, ਇਹ ਵੀ ਆਪਾਂ ਜ਼ਿਕਰ ਕਰਾਂਗੇ, ਉਹ ਬਹੁਤ ਅਹਿਮ ਹੈ।
ਤਾਂ ਇਸ ਕਰਕੇ
ਜੋ akali dal ਸੁਧਾਰ ਲਹਿਰ ਦਾ ਕਹਿਣਾ ਹੈ, ਉਹ ਪਿਛਲੇ ਸਮਿਆਂ ਤੋਂ ਲਗਾਤਾਰ ਇਲਜ਼ਾਮ ਲਾਉਂਦੇ ਰਹੇ ਨੇ ਕਿ ਗੁਪਤ ਮੀਟਿੰਗਾਂ ਹੋਈਆਂ ਨੇ, ਜਥੇਦਾਰ ਸਾਹਿਬ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਦੀ ਗੁਪਤ ਮੀਟਿੰਗਾਂ ਕਰਾਈਆਂ ਗਈਆਂ, sgpc ਪ੍ਰਧਾਨ ਤੇ ਇਲਜ਼ਾਮ ਲੱਗਦੇ ਨੇ ਦਬਾਅ ਪਾਉਣ ਦੇ। ਤਾਂ ਹੁਣ ਤਾਂ ਇਹ ਜਨਤਕ ਤੌਰ ਤੇ meeting ਹੈ।
ਆ ਦੇਖੋ, ਗੁਪਤ meeting ਦਾ ਜਿਹੜਾ ਸਵਾਲ ਉੱਠਿਆ ਸੀ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਦੇ ਉੱਤੇ ਸਵਾਲ ਖੜਾ ਕੀਤਾ ਗਿਆ ਸੀ। ਹਾਲਾਂਕਿ ਉਸ ਤੋਂ ਅਗਲੇ ਦਿਨ ਹੀ ਜੋ ਡਾਕਟਰ ਦਲਜੀਤ ਚੀਮਾ ਨੇ ਉਹ ਦਰਬਾਰ ਦਰਬਾਰ ਸਾਹਿਬ ਪਹੁੰਚਦੇ ਨੇ ਔਰ ਉਹਨਾਂ ਵੱਲੋਂ ਇਹ ਇਸ ਗੱਲ ਦਾ ਜਵਾਬ ਵੀ ਦਿੱਤਾ ਗਿਆ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜੇਕਰ akali dal ਦਾ ਪ੍ਰਧਾਨ ਉਹਨਾਂ ਨੂੰ ਮਿਲਦਾ ਤਾਂ ਇਹਨੂੰ ਕੋਈ ਗੁਪਤ meeting ਨਹੀਂ ਕਿਹਾ ਜਾ ਸਕਦਾ।
ਹੂੰ ਹੂੰ
akali dal ਦਾ ਪ੍ਰਧਾਨ ਹੋਵੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਤਾਂ ਹਰਜਿੰਦਰ ਸਿੰਘ ਧਾਮੀ ਵੀ ਇਸ ਚੀਜ਼ ਨੂੰ ਲੈ ਕੇ ਸਪਸ਼ਟ ਕਰ ਚੁੱਕੇ ਨੇ। ਹਾਲਾਂਕਿ ਉਹਨਾਂ ਨੇ ਬਾਅਦ ਦੇ ਵਿੱਚ akali dal ਸੁਧਾਰ ਲਹਿਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਕਿ ਜੇਕਰ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣ ਜਾਂਦੇ ਨੇ ਤਾਂ ਉਹ ਕਿਸ ਹਾਲਤ ਦੇ ਵਿੱਚ ਮਿਲਦੇ ਨੇ। ਉਹਨਾਂ ਨੇ ਕਿਹਾ ਕਿ ਇਹ ਡਬਲ ਸਟੈਂਡਰਡ ਹੈ, ਦੋਹਰਾ ਚਿਹਰਾ ਹੈ akali dal ਸੁਧਾਰ ਲਹਿਰ ਵਾਲਿਆਂ ਦਾ, ਤਾਂ ਇਸ ਕਰਕੇ ਜਥੇਦਾਰ ਨੂੰ ਮਿਲਣਾ ਇਹਦੇ ਲਈ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ।
ਹੂੰ
ਬਹੁਤ ਸਾਰੇ ਐਸੇ ਪੰਥਕ ਮੁੱਦੇ ਹੁੰਦੇ ਨੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੇਕਰ ਪ੍ਰਧਾਨ ਸਿੰਘ ਸਾਹਿਬਾਨ ਨੂੰ ਮਿਲਦਾ ਤਾਂ ਕਿਸੇ ਨਾ ਕਿਸੇ ਪੰਥਕ ਮਾਮਲੇ ਕਰਕੇ ਹੀ ਜਿਹੜੀ ਮਿਲਣੀ ਹੈ ਉਹ ਹੀ ਹੋਏਗੀ। ਦੂਸਰੇ ਪਾਸੇ ਜੇਕਰ akali dal ਦੇ ਅਸੀਂ ਪ੍ਰਧਾਨ ਦੀ ਗੱਲ ਕਰਦੇ ਹਾਂ ਤਾਂ ਖੁਦ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਪਿਛਲੀ ਸਿੱਖ ਵਿਦਵਾਨਾਂ ਦੇ ਨਾਲ meeting ਹੋਈ ਸੀ ਤਾਂ ਉਹਨਾਂ ਨੇ ਖੁਦ ਇਹ ਗੱਲ ਸਪਸ਼ਟ ਕੀਤੀ ਸੀ ਕਿ akali dal ਜੋ ਹੈ ਉਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਨਿਕਲੀ ਹੋਈ ਪਾਰਟੀ ਹੈ, ਤਾਂ ਇਹ ਸਿੱਖਾਂ ਦੀ ਸਭ ਤੋਂ ਵੱਡੀ ਜਮਾਤ ਹੈ। ਇਸ ਕਰਕੇ ਉਹਨਾਂ ਦਾ ਕਹਿਣਾ ਸੀ ਕਿ akali dal ਨੂੰ ਡਰਨ ਦੀ ਲੋੜ ਨਹੀਂ ਹੈ, akali dal ਕਿਸੇ ਖਤਰੇ ਦੇ ਵਿੱਚ ਨਹੀਂ ਹੈ।
ਹੂੰ
ਤਾਂ ਇਸ ਨੂੰ ਲੈ ਕੇ ਵੀ ਹਾਲਾਂਕਿ ਬਾਅਦ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਵੱਲੋਂ ਸਵਾਲ ਖੜਾ ਕੀਤਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੋ ਹੈ ਸ਼੍ਰੋਮਣੀ akali dal ਦੇ ਪ੍ਰਧਾਨ ਬਣਨਾ ਚਾਹੁੰਦੇ ਨੇ।
ਹੂੰ
ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਉਹੀ ਮੈਂ ਲਗਾਤਾਰ ਜ਼ਿਕਰ ਕਰ ਰਿਹਾ ਕਿ ਜਦੋਂ ਤੱਕ sukhbir badal ਨੂੰ ਲੈ ਕੇ ਫੈਸਲਾ ਨਹੀਂ ਹੁੰਦਾ ਉਦੋਂ ਤੱਕ ਹਰ ਰੋਜ਼ ਇੱਕ ਨਵਾਂ ਸਵਾਲ ਜਿਹੜਾ ਉਹ ਪੈਦਾ ਹੁੰਦਾ ਹੋਇਆ ਨਜ਼ਰ ਆ ਰਿਹਾ।
ਹੂੰ ਹੂੰ ਬਿਲਕੁਲ ਰਾਜੀਵ, ਤੁਸੀਂ ਨਜ਼ਰ ਬਣਾ ਕੇ ਰੱਖੋ, ਅਸੀਂ ਵਾਪਸ ਆਵਾਂਗੇ ਤੁਹਾਡੇ ਕੋਲ। ਪਰ ਇਸ ਵੇਲੇ ਦੀ ਵੱਡੀ ਖਬਰ ਦਰਸ਼ਕਾਂ ਨਾਲ ਦੁਬਾਰਾ ਸਾਂਝੀ ਕਰ ਦਈਏ। ਤਿੰਨ ਸਿੰਘ ਸਾਹਿਬਾਨਾਂ ਦੀ ਦੱਸੇ ਕਿ ਹੰਗਾਮੀ meeting ਹੈ, ਇਸ ਨੂੰ ਐਮਰਜੈਂਸੀ meeting ਵੀ ਅਸੀਂ ਕਿਸਮ ਦੇ ਨਾਲ ਕਹਿ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਕੋਈ ਜਾਣਕਾਰੀ ਨਹੀਂ ਸੀ ਕਿ ਇਸ ਕਿਸਮ ਦੀ ਕੋਈ meeting ਹੋਣ ਜਾ ਰਹੀ ਹੈ। sgpc ਪ੍ਰਧਾਨ ਵੀ ਇਸ ਦੇ ਵਿੱਚ ਸ਼ਾਮਲ ਨੇ ਔਰ ਨਾਲ ਹੀ ਬਲਵਿੰਦਰ ਸਿੰਘ ਭੂੰਦੜ, ਕਾਰਜਕਾਰੀ ਪ੍ਰਧਾਨ ਸ਼੍ਰੋਮਣੀ akali dal ਦੇ, ਉਹ ਵੀ ਇਸ meeting ਦੇ ਵਿੱਚ ਮੌਜੂਦ ਨੇ। ਔਰ ਇਸ meeting ਦੇ ਕਈ ਮਾਇਨੇ ਕੱਢੇ ਜਾ ਰਹੇ ਨੇ, ਕਿਉਂਕਿ ਸਭ ਤੋਂ ਅਹਿਮ ਮਸਲਾ ਹੈ ਕਿ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਸਤੀਫਾ ਆਪਣੇ ਅਹੁਦੇ ਤੋਂ, ਪ੍ਰਧਾਨਗੀ ਦੇ ਅਹੁਦੇ ਤੋਂ ਦਿੱਤਾ ਗਿਆ ਹੈ। ਦੂਜੇ ਪਾਸੇ ਤੀਹ ਅਗਸਤ ਤੋਂ ਤਨਖਾਹੀਆ ਕਰਾਰ ਦਿੱਤੇ ਗਏ ਨੇ, ਤਾਂ ਅਜਿਹੇ ਦੇ ਵਿੱਚ ਕੀ ਫੈਸਲਾ ਹੋਏਗਾ ਉਹ ਅਜੇ ਪੈਂਡਿੰਗ ਹੈ। ਔਰ ਇਸ ਸਭ ਸਥਿਤੀਆਂ ਦੇ ਵਿਚਾਲੇ ਅੱਜ ਸਭ ਤੋਂ ਅਹਿਮ ਦਿਨ ਰਿਹਾ, ਇੱਕ ਵੱਡੀ ਡਿਵੈਲਪਮੈਂਟ ਅਸੀਂ ਕਹਿ ਸਕਦੇ ਹਾਂ ਜਾਂ ਕਹਿ ਲਈਏ ਕਿ ਤਸਵੀਰਾਂ ਸਾਰਾ ਦਿਨ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਬਲਵੰਤ ਸਿੰਘ rajoana ਜਦੋਂ ਤਿੰਨ ਘੰਟੇ ਦੀ ਪੈਰੋਲ ਤੇ ਬਾਹਰ ਆਉਂਦੇ ਨੇ ਤਾਂ ਉੱਥੇ ਜਥੇਦਾਰ ਗਿਆਨੀ ਰਘਬੀਰ ਸਿੰਘ, sgpc ਪ੍ਰਧਾਨ ਬਿਕਰਮ ਮਜੀਠੀਆ, ਹੋਰ ਆਗੂ ਵੀ ਮੌਜੂਦ ਸਨ ਔਰ ਖੁਦ ਬਲਵੰਤ ਸਿੰਘ rajoana ਦੇ ਵੱਲੋਂ ਵੀ ਪੰਥ ਨੂੰ ਲੈ ਕੇ ਇਸ ਵੇਲੇ ਸਥਿਤੀਆਂ ਨੂੰ ਲੈ ਕੇ ਜੋ ਬਿਆਨ ਦਿੱਤੇ ਗਏ ਨੇ, ਗੱਲਬਾਤ ਕੀਤੀ ਗਈ ਹੈ, ਜੋ ਸ਼ੰਕਾ, ਜੋ ਚਿੰਤਾ ਜ਼ਾਹਿਰ ਕੀਤੀ ਗਈ ਹੈ, ਉਹ ਵੀ ਇੱਕ ਨਾਲ ਨਾਲ ਅਸੀਂ ਕਹਿ ਸਕਦੇ ਹਾਂ ਕਿ ਚੱਲ ਰਿਹਾ ਹੈ ਔਰ ਉਸ ਤੇ ਵੀ ਚਰਚਾ ਜਿਹੜੀ ਹੈ ਉਹ ਜ਼ਰੂਰ ਬਣਦੀ ਹੈ। ਔਰ ਉਸ ਦੇ ਵਿਚਾਲੇ ਹੁਣੇ meeting ਹੋਣ ਜਾ ਰਹੀ ਹੈ, ਕਿਉਂਕਿ ਅਜੇ ਉਸ ਸਮਾਗਮ ਨੂੰ ਖਤਮ ਹੋਏ, ਜੋ ਸੋਗ ਸਮਾਗਮ ਸੀ, ਭੋਗ ਦੀ ਅਰਦਾਸ ਸੀ, ਉਹ ਬਹੁਤ ਜ਼ਿਆਦਾ ਸਮਾਂ ਨਹੀਂ ਹੋਇਆ। ਦੋ ਵਜੇ ਉੱਥੋਂ rajoana ਨਿਕਲੇ ਨੇ, ਤਾਂ ਉਸ ਤੋਂ ਬਾਅਦ ਹੁਣ ਕਰੀਬ ਸਾਢੇ ਚਾਰ ਵਜੇ ਦਾ ਸਮਾਂ ਹੀ ਹੈ। ਦੋ ਘੰਟੇ ਦੇ ਅੰਦਰ ਅੰਦਰ ਇੱਕਦਮ ਤੋਂ ਹੰਗਾਮੀ meeting ਹੋਣਾ, ਉਸ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ ਜੋ ਉੱਥੇ ਗੱਲਬਾਤ ਹੋਈ ਹੋ ਸਕਦੀ ਹੈ। ਔਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਹੈ ਔਰ ਪਹਿਲਾਂ ਤੋਂ ਹੀ ਪੈਂਡਿੰਗ ਚੱਲ ਰਿਹਾ, ਔਰ ਉਸ ਨੂੰ ਅਜੇ ਤੱਕ ਨਾ ਤਾਂ ਪਾਰਟੀ ਦੇ ਵੱਲੋਂ ਅਸੈਪਟ ਕੀਤਾ ਗਿਆ, ਨਾ ਰਿਜੈਕਟ ਕੀਤਾ ਗਿਆ। ਔਰ ਇਵਨ ਇਹੀ ਕਿਹਾ ਗਿਆ ਹੈ, ਇਹੀ ਮੰਗ ਕੀਤੀ ਗਈ ਹੈ ਵਰਕਿੰਗ ਕਮੇਟੀ ਦੇ ਵੱਲੋਂ ਕਿ ਅਸਤੀਫਾ ਜਿਹੜਾ ਹੈ ਉਹ ਵਾਪਸ ਲੈ ਲਿਆ ਜਾਏ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਇੱਥੋਂ ਤੱਕ ਵਰਕਿੰਗ ਕਮੇਟੀ ਨੇ ਕਹਿ ਦਿੱਤਾ ਕਿ ਨਹੀਂ ਤਾਂ ਫਿਰ ਅਸੀਂ ਵੀ ਸਾਰੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਵਾਂਗੇ। ਔਰ ਸਾਰੀ ਸੁਭਾਵਿਕ ਤੌਰ ਤੇ ਜਿਹੜੀ ਵੀ ਗੱਲਬਾਤ, ਜਿਹੜੀ ਵੀ ਚਰਚਾ ਪਾਰਟੀ ਪੱਧਰ ਤੇ ਵੀ ਹੋ ਰਹੀ ਹੈ, ਉਹ ਵੀ ਇਸ ਵੇਲੇ ਜਥੇਦਾਰ ਸਾਹਿਬਾਨਾਂ ਦੇ ਨੋਟਿਸ ਦੇ ਵਿੱਚ ਹੈ, ਕਿਉਂਕਿ ਸਿਆਸੀ ਤੌਰ ਤੇ ਕੀ ਸਜ਼ਾ ਹੋਏਗੀ ਜਾਂ ਨਹੀਂ ਹੋਏਗੀ, ਕਿ ਸਿਰਫ ਧਾਰਮਿਕ ਤੌਰ ਤੇ ਸਜ਼ਾ ਲਗਾਈ ਜਾਣੀ ਹੈ, ਇਹ ਅਜੇ ਸਾਰੇ ਸਵਾਲ ਨੇ। ਔਰ ਇਸ ਸਾਰੇ ਸਵਾਲਾਂ ਦੇ ਵਿਚਾਲੇ ਅੱਜ ਇਸ meeting ਦੇ ਵਿੱਚ ਕੀ ਗੱਲਬਾਤ ਹੋ ਰਹੀ ਹੈ, ਇੱਕਦਮ ਤੋਂ ਅਚਨਚੇਤ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ meeting ਹੰਗਾਮੀ ਸੱਦੀ ਗਈ ਹੈ, ਤਿੰਨ ਤਿੰਨ ਸਿੰਘ ਸਿੰਘ ਸਾਹਿਬਾਨ ਨੇ, ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਘਰ ਇਹ meeting ਹੋ ਰਹੀ ਹੈ। ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ ਜਾਣਕਾਰੀ ਮਿਲੀ ਹੈ, ਵਿਦੇਸ਼ ਵਿੱਚ ਗਏ ਹੋਏ ਸਨ। ਵਿਦੇਸ਼ ਤੋਂ ਜਿਵੇਂ ਹੀ ਅੰਮ੍ਰਿਤਸਰ ਉਹਨਾਂ ਦੀ ਫਲਾਈਟ ਲੈਂਡ ਹੁੰਦੀ ਹੈ, ਉਸ ਤੋਂ ਬਾਅਦ ਉਹ ਸਿੱਧਾ ਅੰਮ੍ਰਿਤਸਰ ਪਹੁੰਚਦੇ ਨੇ ਔਰ ਇਸ meeting ਦੇ ਵਿੱਚ ਪਹੁੰਚਦੇ ਨੇ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਹੁਣ ਤੋਂ ਥੋੜੀ ਦੇਰ ਪਹਿਲਾਂ ਦੀਆਂ ਇਹ ਤਸਵੀਰਾਂ ਨੇ, ਐਕਸਕਲੂਸਿਵ ਤਸਵੀਰਾਂ ਨੇ। ਔਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਤੇ ਪਿਛਲੇ ਸਮਿਆਂ ਦੇ ਵਿੱਚ ਵਰਸਾ ਸਿੰਘ ਵਲਟੋਹਾ ਲਗਾਤਾਰ ਇਹ ਇਲਜ਼ਾਮ ਲਗਾਉਂਦੇ ਆਏ ਨੇ ਔਰ ਬਹੁਤ ਸਾਰੀਆਂ ਬਿਆਨਬਾਜ਼ੀਆਂ ਪਿਛਲੇ ਸਮੇਂ ਤੋਂ ਚੱਲ ਰਹੀਆਂ ਨੇ। ਉਹਨਾਂ ਨੇ ਹੀ ਕਿਹਾ ਕਿ ਪ੍ਰਭਾਵ ਪਾਇਆ ਜਾ ਰਿਹਾ ਹੈ, ਦਬਾਅ ਪਾਇਆ ਜਾ ਰਿਹਾ ਹੈ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ। ਔਰ ਦੂਜੇ ਪਾਸੇ ਫਿਰ ਕਾਫੀ ਮਸਲਾ ਜਿਹੜਾ ਅਸੀਂ ਕਹਿ ਸਕਦੇ ਹਾਂ ਪਿਛਲੇ ਸਮੇਂ 'ਚ ਉਲਝਿਆ ਵੀ ਹੈ, ਪਰ ਫਿਲਹਾਲ ਸਭ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਕੀ ਕੁਝ ਫੈਸਲਾ ਜਥੇਦਾਰ ਸਿੰਘ ਸਾਹਿਬਾਨਾਂ ਦੇ ਵੱਲੋਂ ਸੁਣਾਇਆ ਜਾਏਗਾ। ਔਰ ਇਸ ਦੇ ਵਿਚਾਲੇ ਇਹ ਵੀ ਅਸੀਂ ਜ਼ਿਕਰ ਕਰਾਂਗੇ ਕਿ ਪਿਛਲੇ ਸਮਿਆਂ 'ਚ ਸੀਨੀਅਰ ਪੱਤਰਕਾਰ ਤੇ ਹੋਰ ਸਿੱਖ ਬੁੱਧੀਜੀਵੀਆਂ ਦੀ ਬੈਠਕ ਵੀ ਬੁਲਾਈ ਗਈ ਸੀ ਜਥੇਦਾਰ ਉਹਨਾਂ ਦੇ ਵੱਲੋਂ, ਔਰ ਉਹਨਾਂ ਨੇ ਇੱਕ ਕਿਸਮ ਦੇ ਨਾਲ ਵਿਚਾਰਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਕੀਤੀਆਂ, ਸੁਝਾਅ ਲਏ, ਚਰਚਾ ਕੀਤੀ। ਉਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੋਰ ਅਜੇ meeting ਜਿਹੜੀ ਆ ਉਹ ਸੱਦੀ ਜਾਏਗੀ ਔਰ ਉਹਨਾਂ ਖਾਸ ਤੌਰ ਤੇ ਜਿਹੜੀਆਂ ਸ਼ਖਸੀਅਤਾਂ ਪਹੁੰਚਣਗੀਆਂ ਉਹਨਾਂ ਤੋਂ ਵੀ ਵਿਚਾਰਾਂ ਲਈਆਂ ਜਾਣਗੀਆਂ। ਤਾਂ ਫਿਰ ਅਜਿਹੇ ਦੇ ਵਿਚਾਲੇ ਇਸ meeting ਨੂੰ ਕਿਸ ਤਰੀਕੇ ਦੇ ਨਾਲ ਵੇਖਿਆ ਜਾਏ, ਇਸ ਕਰਕੇ ਵਾਰ-ਵਾਰ ਚਰਚਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਅਸੀਂ ਕਰ ਰਹੇ ਹਾਂ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਇਸ meeting 'ਚ ਮੌਜੂਦ ਨੇ। ਅਜਿਹਾ ਨਹੀਂ ਹੈ ਕਿ ਸਿਰਫ ਜਥੇਦਾਰ ਸਾਹਿਬਾਨਾਂ ਦੀ ਹੀ meeting ਹੋ ਰਹੀ ਹੈ ਔਰ ਫਿਰ ਹੋਰ ਜਿਹੜਾ ਮਸਲਾ ਹੈ ਕੋਈ ਵਿਚਾਰਿਆ ਜਾ ਰਿਹਾ ਹੋਏਗਾ ਜਾਂ ਫਿਰ ਹੋਰ ਕਈ ਮਸਲਿਆਂ ਨੂੰ ਲੈ ਕੇ ਸਿਰਫ ਚਰਚਾ ਹੋ ਰਹੀ ਹੋਏਗੀ, ਅਜਿਹਾ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਜੇਕਰ ਇਸ meeting 'ਚ ਮੌਜੂਦ ਨੇ। ਹਾਲਾਂਕਿ ਅਜਿਹਾ ਵੀ ਜ਼ਰੂਰੀ ਨਹੀਂ ਹੈ ਕਿ ਇਸ meeting ਤੋਂ ਬਾਅਦ ਸਾਰਾ ਕੁਝ ਵਿਸਥਾਰ ਦੇ ਨਾਲ ਦੱਸਿਆ ਜਾਵੇ, ਪੂਰਾ ਬਰੀਫ ਕੀਤਾ ਜਾਵੇ ਕਿ ਆਖਰਕਾਰ ਇਸ meeting ਦੇ ਵਿੱਚ ਕੀ ਚਰਚਾ ਹੋਈ ਹੈ।